ਸਭ ਤੋਂ ਪਹਿਲਾਂ ਤੁਹਾਡਾ ਮੀਡੀਆ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਸਭ ਤੋਂ ਪਹਿਲਾਂ ਕ੍ਰਾਂਤੀਕਾਰੀ ਸਾਰਿਆਂ ਨੂੰ ਜੈ ਭੀਮ, ਜੈ ਵਾਲਮੀਕੀ, ਜੈ ਭਾਰਤ ਤੇ ਜੈ ਸੰਵਿਧਾਨ। ਜਿਹੜਾ ਸਵਾਰਥੀ ਜਥੇਬੰਦੀਆਂ ਵੱਲੋਂ 21 ਅਗਸਤ ਨੂੰ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਵਾ, ਉਹ ਬਿਲਕੁਲ ਅਫਵਾਹ ਵਾ। ਜਿਹੜਾ ਮਾਨਯੋਗ ਸੁਪਰੀਮ ਕੋਰਟ ਵੱਲੋਂ 12.5% ਰਾਖਵੇਂ ਕੋਟੇ ਦੇ ਵਿੱਚੋਂ ਵਾਲਮੀਕੀ ਮਜ਼੍ਹਬੀ ਭਾਈਚਾਰੇ ਨੂੰ ਮਿਲਿਆ ਵਾ, ਉਹਦਾ ਤੇ ਪਹਿਲਾਂ ਸਾਰਾ ਵਾਲਮੀਕੀ ਮਜ਼੍ਹਬੀ ਸਮਾਜ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਵਾ। ਨਾਲ ਦੀ ਨਾਲ ਪੂਰੇ ਵਾਲਮੀਕੀ ਮਜ਼੍ਹਬੀ ਭਾਈਚਾਰੇ 'ਚ ਉਹਦੇ ਖੁਸ਼ੀ ਦੀ ਲਹਿਰ ਵਾ। ਸਾਡਾ ਜਿਹੜਾ ਸੰਗਠਨ ਆ ਦਲਿਤ ਸੁਰੱਖਿਆ ਸੈਨਾ, ਸਾਡੀਆਂ ਜਿੰਨੀਆਂ ਜਥੇਬੰਦੀਆਂ ਵਾਲਮੀਕੀ ਮਜ਼੍ਹਬੀ ਭਾਈਚਾਰੇ ਦੀਆਂ, ਉਹ ਸਾਰੀਆਂ ਪਹਿਲਾਂ ਤੇ ਅੱਜ ਮਾਨਯੋਗ ਸੁਪਰੀਮ ਕੋਰਟ ਦਾ ਜੰਤਰ ਮੰਤਰ ਦਿੱਲੀ ਵਿਖੇ ਸਵਾਗਤ ਕਰਨ 2 ਵਜੇ ਤੋਂ ਲੈ ਕੇ 5 ਵਜੇ ਤੱਕ ਬੈਠੇ ਸੀਗੇ। ਅਸੀਂ ਵੀ ਜਾਣਾ ਸੀਗਾ, ਕੁਛ ਰੁਝੇਵਿਆਂ ਕਰਕੇ ਨਹੀਂ ਜਾਇਆ ਗਿਆ। ਤੇ ਜੋ ਇਹ 21 ਅਗਸਤ ਦਾ ਭਾਰਤ ਬੰਦ ਦਾ ਸੱਦਾ ਵਾ, ਇਹ ਬਿਲਕੁਲ ਝੂਠ ਵਾ ਜੀ। ਕੋਈ ਰੋਜ਼ਾਨਾ ਦੀਆਂ ਤਰ੍ਹਾਂ ਆਪਣੀਆਂ ਦੁਕਾਨਾਂ ਸਾਰੇ ਖੋਲ੍ਹਣ ਦੁਕਾਨਦਾਰ ਵੀਰ, ਜਿੱਦਾਂ ਅੱਗੇ ਖੋਲ੍ਹਦੇ ਆ, ਟਾਈਮ ਨਾਲ ਖੋਲ੍ਹਣ, ਟਾਈਮ ਨਾਲ ਬੰਦ ਕਰਨ।
ਜੇਕਰ ਕੋਈ ਜਥੇਬੰਦੀ ਬੰਦ ਕਰਾਉਣ ਆਉਂਦੀ ਹੈ ਦੁਕਾਨਾਂ ਪੰਜਾਬ ਦੀਆਂ?
ਨਹੀਂ ਜੀ, ਇਹ ਸਵਾਰਥੀ ਜਥੇਬੰਦੀਆਂ ਜਿਹੜੀਆਂ ਵਾ ਸਾਡੀਆਂ ਪੂਰੇ ਪੰਜਾਬ 'ਚ ਸਾਡੇ ਮੈਸੇਜ ਚੱਲਣ ਦੇ ਆ, ਉਹ ਆਪਾਂ ਅਪਡੇਟ ਨਾਲ ਦੀ ਨਾਲ ਗਰੁੱਪਾਂ 'ਚ ਕਰੀ ਜਾ ਰਹੇ ਆ। ਬਾਕੀ ਜਿਹੜੀਆਂ ਜਥੇਬੰਦੀਆਂ, ਖਾਸ ਕਰਕੇ ਜਿਹੜੀਆਂ ਸਵਾਰਥੀ ਜਥੇਬੰਦੀਆਂ, ਉਹਨਾਂ ਨੂੰ ਆਪਾਂ ਇੱਕ ਚੇਤਾਵਨੀ ਦੇ ਦਿੰਦੇ ਆ ਕਿ ਤੁਸੀਂ ਬੰਦ ਕਰਾਉਣ ਵਾਲੇ ਬੰਨੇ ਤੁਰੋ ਤੇ ਅਸੀਂ ਖੁਲ੍ਹਾਉਣ ਵਾਲੇ ਬੰਨੇ ਤੁਰਾਂਗੇ। ਇਦਾਂ ਦਾ ਕੁਛ ਨਹੀਂ ਹੋਣ ਦਿੱਤਾ ਜਾਊਗਾ। ਭਾਰਤ ਬੰਦ ਨੂੰ ਪੂਰਾ ਭਰਵਾਂ ਹੁੰਗਾਰਾ ਨਹੀਂ ਮਿਲਣ ਦਿੱਤਾ ਜਾਊਗਾ। ਪੂਰਾ ਭਾਰਤ ਖੁੱਲੂਗਾ, ਪੂਰੀਆਂ ਦੁਕਾਨਾਂ ਖੁੱਲਣਗੀਆਂ, ਬਾਜ਼ਾਰ, ਟ੍ਰੈਫਿਕ, ਸਰਕਾਰੀ ਦਫ਼ਤਰ, ਸਰਕਾਰੀ ਸਕੂਲ, ਸਭ ਕੁਝ ਖੁੱਲੂਗਾ ਜੀ।
ਜੇ ਤਣਾਅ ਦੀ ਸਥਿਤੀ ਹੁੰਦੀ ਆ ਤਾਂ ਪੁਲਿਸ ਪ੍ਰਸ਼ਾਸਨ ਦੀ ਸਹਾਇਤਾ ਲਈ ਜਾਵੇਗੀ?
ਬਿਲਕੁਲ ਜੀ ਬਿਲਕੁਲ, ਪੁਲਿਸ ਪ੍ਰਸ਼ਾਸਨ ਦੀ ਸਹਾਇਤਾ ਜ਼ਰੂਰ ਲਈ ਜਾਊਗੀ ਜੀ, ਪ੍ਰਸ਼ਾਸਨ ਨੂੰ ਨਾਲ ਲੈ ਕੇ ਚੱਲਾਂਗੇ।
ਸਭ ਤੋਂ ਪਹਿਲਾਂ ਤਾਂ ਮੇਰਾ ਨਾਮ ਨਿਸ਼ਾਨ ਸਿੰਘ ਗਿੱਲ, ਜ਼ਿਲ੍ਹਾ ਪ੍ਰਧਾਨ ਦਲਿਤ ਸੁਰੱਖਿਆ ਸੈਨਾ। ਸਭ ਤੋਂ ਪਹਿਲਾਂ ਮੈਂ ਸੁਪਰੀਮ ਕੋਰਟ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ 12.5% ਰਾਖਵਾਂਕਰਨ ਦਿੱਤਾ ਅਤੇ ਅਸੀਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਰੋਜ਼ਾਨਾ ਦੀ ਤਰ੍ਹਾਂ ਜਿਵੇਂ ਪਹਿਲਾਂ ਸਮੇਂ ਸਿਰ ਦੁਕਾਨਾਂ ਖੋਲ੍ਹਦੇ, ਸਮੇਂ ਸਿਰ ਬੰਦ ਕਰਦੇ ਸੀ, ਅਸੀਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਸਮੇਂ ਸਿਰ ਆਪਣੀਆਂ ਦੁਕਾਨਾਂ ਖੋਲ੍ਹੋ ਤੇ ਸਮੇਂ ਸਿਰ ਦੁਕਾਨਾਂ ਬੰਦ ਕਰੋ। ਬਾਕੀ ਸਾਡੇ ਸੂਬਾ ਪ੍ਰਧਾਨ ਰੋਹਿਤ ਪੱਪਲੂ ਜੀ ਨੇ ਤੁਹਾਨੂੰ ਦੱਸ ਹੀ ਦਿੱਤਾ ਹੈ, ਡਰਨ ਦੀ ਕਿਸੇ ਨੂੰ ਲੋੜ ਨਹੀਂ ਆ, ਅਸੀਂ ਤੁਹਾਡੇ ਨਾਲ ਆ। ਦਲਿਤ ਸੁਰੱਖਿਆ ਸੈਨਾ ਸੰਗਠਨ ਤੁਹਾਡੇ ਨਾਲ ਆ ਅਤੇ ਅਸੀਂ ਪੁਲਿਸ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੂੰ ਅਸੀਂ ਨਾਲ ਲੈ ਕੇ ਚੱਲਾਂਗੇ। ਅਸੀਂ ਮੀਡੀਆ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਤੁਹਾਡੇ ਰਾਹੀਂ ਸ਼ਹਿਰ ਵਾਸੀਆਂ ਨੂੰ ਅਤੇ ਪੰਜਾਬ ਵਾਸੀਆਂ ਨੂੰ ਮੈਸੇਜ ਪਹੁੰਚਦਾ ਹੈ। ਜੈ ਵਾਲਮੀਕੀ, ਹਰ ਹਰ ਵਾਲਮੀਕੀ।